ਦੋਸਤੋ, ਆਪਣੇ ਜਿਹੜੇ ਪੰਜਾਬੀ ਹੁੰਦੇ ਨੇ ਉਹ ਥੋੜ੍ਹੇ ਜਿਹੇ ਇਮੋਸ਼ਨਲੀ ਹੁੰਦੇ ਨੇ। ਆਪਾਂ ਲੋਕਾਂ ਦੀਆਂ ਫਿਕਰ ਬਹੁਤ ਜ਼ਿਆਦਾ ਕਰਦੇ ਨੇ। ਆਪਾਂ ਇਨਸਾਨੀਅਤ ਦੀ ਮਦਦ ਕਰਦੇ ਹਾਂ। ਆਪਾਂ ਕੋਈ ਧਰਮ ਦੇਖ ਕੇ ਜਾਂ ਕੋਈ ਜਾਤੀ ਦੇਖ ਕੇ ਕਿਸੇ ਦੀ ਮਦਦ ਨਹੀਂ ਕਰਦੇ। ਇਹ ਵੀਡੀਓ ਬੈਂਕਾਕ ਦੀ ਵਾਇਰਲ ਹੋ ਰਹੀ ਆ। ਭੂਕੰਪ ਆਇਆ ਸੀ ਪਰਸੋਂ ਬੈਂਕਾਕ ਦੇ ਵਿੱਚ, ਉੱਥੇ ਲੋਕਾਂ ਦੀ ਬਹੁਤ ਬੁਰੀ ਹਾਲਤ ਹੋ ਗਈ। ਪਰ ਇਹ ਸਰਦਾਰ ਜੀ ਦੀ ਉੱਥੇ ਦੁਕਾਨ ਆ ਬੈਂਕਾਕ 'ਚ, Thailand 'ਚ, ਤਾਂ ਉਹਨੇ ਲੋਕਾਂ ਨੂੰ ਫਰੀ ਦੇ ਵਿੱਚ ਵਾਟਰ ਸਰਵ ਕੀਤਾ ਉੱਥੇ ਦੇ ਲੋਕਾਂ ਨੂੰ। ਤਾਂ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਪੰਜਾਬੀ ਹੋਣ, ਪਰ ਆਪਣਾ ਫਰਜ਼, ਆਪਣਾ ਇਨਸਾਨੀਅਤ ਦਾ ਫਰਜ਼ ਸਮਝ ਕੇ ਸਾਰਿਆਂ ਦੀ ਮਦਦ ਲਈ ਅੱਗੇ ਆਉਂਦੇ ਨੇ, ਬੇਸ਼ੱਕ ਆਪ ਕਿੰਨੀ ਜ਼ਿਆਦਾ ਮੁਸੀਬਤ ਉਹ ਹੰਢਾ ਰਹੇ ਹੋਣ। ਬਾਕੀ ਇਸ ਵੀਡੀਓ ਨੂੰ ਦੇਖੋ, ਕਿਸੇ ਵੀਰ ਨੇ ਇਹ ਵੀਡੀਓ ਸੋਸ਼ਲ ਮੀਡੀਆ 'ਤੇ ਪਾਈ ਹੋਈ ਆ, ਉਹ ਕੀ ਕਹਿ ਰਿਹਾ ਹੈ ਤੁਸੀਂ ਇਹ ਵੀ ਸੁਣੋ।
बैंकॉक में earthquake के बाद सरदार जी यहाँ के शायद ओनर हैं गुलाटी बीस्पोक टेलरिंग, ये यहाँ पे पानी की सेवा कर रहे हैं। आते जाते लोगों को फ्री में पानी दिया जा रहा है। ये है सिखी, सिखिज्म। ये कोई बैंकॉक, दुनिया का कोई इंसान नहीं कर सकता। इमीडिएटली ऐसा कुछ भी हो, सबसे आगे रहते हैं ये सिख धर्म वाले। Hats off.
ਸਿੱਖ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਹੋਵੇ, ਆਪਣਾ ਫਰਜ਼ ਜ਼ਰੂਰ ਅਦਾ ਕਰਦਾ ਆ ਤੇ ਲੋਕ ਸਿੱਖ ਨੂੰ ਐਪਰੀਸ਼ੀਏਟ ਕਰ ਰਹੇ ਨੇ ਬੈਂਕਾਕ ਦੇ, ਤੇ ਇੱਕ ਐਪਰੀਸ਼ੀਏਸ਼ਨ ਆਪਣੇ ਵੱਲੋਂ ਵੀ ਬਣਦਾ ਆ ਇਸ ਬਾਬਾ ਜੀ ਦੇ ਲਈ ਜਿਹਨੇ ਮਦਦ ਕੀਤੀ ਹੈ ਬੈਂਕਾਕ ਦੇ ਵਿੱਚ। ਸੋ ਤੁਸੀਂ ਕਹਿਣਾ ਚਾਹੋਗੇ ਇਸ ਦੇ ਬਾਰੇ, ਆਪਣੇ ਵਿਚਾਰ ਵੀ ਕਮੈਂਟ ਸੈਕਸ਼ਨ ਦੇ ਵਿੱਚ ਸਾਂਝੇ ਕਰਿਓ। ਧੰਨਵਾਦ।